ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦੀਪ ਹੈ ਅਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਮੇਰੇ ਨਵੇਂ YouTube channel Crochet with Deep 'ਚ। ਇਹ ਮੇਰੀ ਪਹਿਲੀ ਵੀਡੀਓ ਹੈ ਤੇ ਮੈਂ ਬਹੁਤ ਖੁਸ਼ ਹਾਂ ਕਿ ਅੱਜ ਤੋਂ ਅਸੀਂ ਇਕੱਠੇ ਕਰੋਸ਼ੇਟ ਦੀ ਜਰਨੀ ਸ਼ੁਰੂ ਕਰ ਰਹੇ ਹਾਂ। ਸੋ ਜੇ ਤੁਸੀਂ ਨਵੇਂ ਹੋ ਜਾਂ ਕਦੇ ਕਰੋਸ਼ੇਟ ਨਹੀਂ ਕੀਤਾ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਸੌਖੇ ਤਰੀਕੇ ਨਾਲ ਸਿਖਾਵਾਂਗੀ। ਇੱਥੇ ਤੁਹਾਨੂੰ ਮਿਲੇਗਾ ਆਸਾਨ ਕਰੋਸ਼ੇਟ ਸਟੈਪ ਬਾय ਸਟੈਪ ਅਤੇ ਨਵੇਂ ਤੇ ਪਿਆਰੇ ਡਿਜ਼ਾਈਨ ਘਰ ਬੈਠੇ ਸਿੱਖਣ ਦਾ ਮੌਕਾ। ਸੋ ਅਗਰ ਤੁਹਾਨੂੰ ਮੇਰਾ ਚੈਨਲ ਚੰਗਾ ਲੱਗੇ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਸ਼ੁਰੂ ਕਰੀਏ ਅੱਜ ਦਾ ਲੈਸਨ। ਸੋ ਸਭ ਤੋਂ ਪਹਿਲਾਂ ਅਸੀਂ ਸੂਈ ਤੇ ਧਾਗੇ ਨੂੰ ਚੁਣਨਾ ਹੈ। ਪਹਿਲਾਂ ਤੁਹਾਨੂੰ ਲੋੜ ਹੋਵੇਗੀ ਕਰੋਸ਼ੇਟ ਦੀ ਸੂਈ ਅਤੇ ਧਾਗੇ ਦੀ। ਮੈਂ ਇੱਥੇ ਉੱਨ ਲਈ ਹੋਈ ਹੈ ਬਰੀਕ ਅਤੇ ਨਾਲ ਹੀ ਉਸ ਤੇ ਕਰੋਸ਼ੀਆ ਵੀ ਬਰੀਕ ਹੀ ਚੁਣਿਆ ਹੋਇਆ ਹੈ, ਜੋ ਕਿ ਦੋ ਪੁਆਇੰਟ ਪੰਜ ਐਮ ਐਮ ਦਾ ਹੈ। ਸੋ ਨਵੇਂ ਸਿੱਖਣ ਵਾਲਿਆਂ ਲਈ ਮੋਟਾ ਧਾਗਾ ਅਤੇ ਚਾਰ ਐਮ ਐਮ ਜਾਂ ਪੰਜ ਐਮ ਐਮ, ਜਿਹੜੀ ਪੰਜ ਐਮ ਐਮ ਦੀ ਸੂਈ ਹੈ, ਬਿਹਤਰ ਰਹਿੰਦੀ ਹੈ। ਸੋ ਸਟੈਪ ਟੂ ਵਿੱਚ ਅਸੀਂ ਸਿੱਖਾਂਗੇ ਸਲਿਪ ਨੋਟ ਬਣਾਉਣਾ, ਜਿਸ ਨੂੰ ਕਹਿੰਦੇ ਹਨ ਸ਼ੁਰੂਆਤ ਕਰਨੀ ਹੈ, ਸ਼ੁਰੂਆਤ ਦੀ ਗੰਢ। ਸੋ ਸਲਿਪ ਨੋਟ ਇੱਕ ਆਸਾਨ ਗੰਢ ਹੁੰਦੀ ਹੈ ਜਿਸ ਨਾਲ ਅਸੀਂ ਚੇਨ ਬਣਾਉਣਾ ਸ਼ੁਰੂ ਕਰਦੇ ਹਾਂ। ਸੋ ਇਹ ਤਰੀਕਾ ਅੱਜ ਅਸੀਂ ਸਿੱਖਣ ਜਾ ਰਹੇ ਹਾਂ ਇਸ ਦੀ ਵੀਡੀਓ ਦੇ ਵਿੱਚ। ਸੋ ਧਾਗੇ ਨੂੰ ਇਵੇਂ ਫੋਲਡ ਕਰਨਾ ਹੈ, ਛੋਟੀ ਰਿੰਗ ਬਣਾਉਣੀ ਹੈ ਇਵੇਂ ਕਰਕੇ, ਜਿਹੜਾ ਇਹ ਧਾਗਾ ਹੈ, ਫਿਰ ਇਸ ਨੂੰ ਇੱਦਾਂ ਉੱਪਰ ਲੈ ਕੇ ਇਵੇਂ ਵਿੱਚੋਂ ਦੀ ਅਸੀਂ ਸੂਈ ਖਿੱਚ ਕੇ ਗੰਢ ਤਿਆਰ ਕਰਾਂਗੇ, ਲਾਈਕ this. ਸੋ ਇਹ ਸੀਗਾ ਸਾਡਾ ਸਟੈਪ ਟੂ, ਸਲਿਪ ਨੋਟ ਬਣਾਉਣਾ। ਸਭ ਤੋਂ ਪਹਿਲਾ ਸਟੈਪ ਹੁੰਦਾ ਹੈ ਸੂਈ ਤੇ ਧਾਗਾ ਚੁਣਨਾ, ਦੂਜਾ ਸਟੈਪ ਹੈ ਸਲਿਪ ਨੋਟ ਬਣਾਉਣਾ। ਸੋ ਸਾਡੇ ਸਲਿਪ ਨੋਟ ਬਣ ਗਿਆ। ਸੋ ਸਟੈਪ ਥ੍ਰੀ ਦੇ ਵਿੱਚ ਅਸੀਂ ਸਿੱਖਾਂਗੇ ਵੀ ਚੇਨ ਕਿਵੇਂ ਬਣਾਈ ਦੀ ਹੈ। ਸੋ ਸੂਈ ਦੇ ਨਾਲ ਧਾਗੇ ਨੂੰ ਲੂਪ ਕਰਨਾ ਹੈ ਲਾਈਕ this, and ਫਿਰ ਅਸੀਂ ਲੂਪ ਨੂੰ ਸੂਈ ਦੇ ਵਿੱਚੋਂ ਦੀ ਖਿੱਚਣਾ ਹੈ ਲਾਈਕ this. ਸੋ ਇਸੇ ਤਰ੍ਹਾਂ ਅਸੀਂ ਦਸ ਚੇਨਾਂ ਬਣਾਵਾਂਗੇ ਆਪਣੀ ਪ੍ਰੈਕਟਿਸ ਦੇ ਲਈ, ਨਾਲੇ ਤੁਹਾਨੂੰ ਵੀ ਸਮਝ ਜਲਦੀ ਲੱਗੂਗੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਸਾਡੀ ਚੇਨ ਬਣ ਕੇ ਰੈਡੀ ਹੈ। ਸੋ ਮੈਂ ਬਿਗਨਰਸ ਨੂੰ ਇੱਕ ਟਿਪ ਦੇਣਾ ਚਾਹਾਂਗੀ, ਜਦ ਤੁਸੀਂ ਚੇਨ ਬਣਾਉਣੀ ਹੈ ਤਾਂ ਕੋਸ਼ਿਸ਼ ਕਰੋ ਕਿ ਧਾਗਾ ਨਾ ਬਹੁਤਾ ਲੂਜ਼ ਹੋਵੇ, ਨਾ ਹੀ ਬਹੁਤਾ ਟਾਈਟ। ਸੋ ਅੱਜ ਅਸੀਂ ਸਿੱਖਿਆ ਹੈ ਕਿਵੇਂ ਕ੍ਰੋਸ਼ੇਟ ਦੀ ਸ਼ੁਰੂਆਤ ਕਰੀਦੀ ਹੈ। ਪਹਿਲਾ ਸਟੈਪ ਉੱਨ ਚੁਣਨੀ ਤੇ ਨਾਲ ਕਰੋਸ਼ੀਆ ਚੁਣਨਾ, ਦੂਜਾ ਸਟੈਪ ਸਲਿਪ ਨੋਟ ਤੇ ਤੀਜਾ ਸਟੈਪ Chain stitch. ਅਸੀਂ ਅਗਲੀ ਵੀਡੀਓ ਦੇ ਵਿੱਚ ਸਿੱਖਾਂਗੇ ਸਿੰਗਲ ਕਰੋਸ਼ੀਆ ਜਾਂ ਹਾਫ ਡਬਲ ਕਰੋਸ਼ੀਆ ਕਿਵੇਂ ਕਰੀਦਾ। ਸੋ ਜੇ ਤੁਸੀਂ ਸਿੱਖਿਆ ਹੋਏ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ Channel Subscribe ਕਰਨਾ ਨਾ ਭੁੱਲਿਓ, ਕਿਉਂਕਿ ਅੱਗੇ ਹੋਰ ਵੀ ਸੋਹਣੇ ਸੋਹਣੇ ਤੇ ਆਸਾਨ ਕ੍ਰੋਸ਼ੇਟ ਪੈਟਰਨ ਆ ਰਹੇ ਨੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।